British Columbia ਦੇ ਸਾਰੇ ਨਿਵਾਸੀਆਂ ਨੂੰ B C Health Insurance, ਜਿਸ ਨੂੰ ਮੈਡੀਕਲ ਸਰਵਿਸ ਪਲਾਨ ਜਾਂ M S P ਵੀ ਕਹਿੰਦੇ ਹਨ, ਲਈ ਰਜਿਸਟਰ ਹੋਣਾ ਚਾਹੀਦਾ ਹੈ। ਐਨਰੋਲਮੈਂਟ ਜ਼ਰੂਰੀ ਹੈ ਜੇ ਤੁਸੀਂ Canada ਦੇ ਨਾਗਰਿਕ ਹੋ ਜਾਂ ਪੱਕੇ ਨਿਵਾਸੀ ਹੋ ਅਤੇ B C ਵਿੱਚ ਰਹਿੰਦੇ ਹੋ ਅਤੇ ਤੁਸੀਂ ਸਾਲ ਵਿੱਚ ਘੱਟੋ-ਘੱਟ ਛੇ ਮਹੀਨੇ B C ਵਿੱਚ ਰਹਿੰਦੇ ਹੋ। ਇਸ ਵਿੱਚ ਬਾਹਰਲੇ ਮੁਲਕਾਂ ਦੇ ਵਿਦਿਆਰਥੀ ਅਤੇ ਵਰਕ ਵੀਜ਼ੇ ਵਾਲੇ ਵੀ ਸ਼ਾਮਲ ਹਨ। ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਰਜਿਸਟਰ ਕਰਾਉਣ ਲਈ ਤੁਹਾਨੂੰ ਕੁਝ ਕਾਗਜ਼ ਚਾਹੀਦੇ ਹਨ। ਪੱਕੇ ਨਿਵਾਸੀਆਂ ਨੂੰ ਉਹਨਾਂ ਦਾ ਲੈਂਡਿੰਗ ਦਾ ਰੈਕੋਰਡ, ਪਰਮਾਨੈਂਟ ਰੈਜ਼ੀਡੈਂਟ ਕਾਰਡ ਜਾਂ ਪਰਮਾਨੈਂਟ ਰੈਜ਼ੀਡੈਂਸ ਦੀ ਕਨਫਰਮੇਸ਼ਨ ਦਾ ਕਾਗਜ਼। ਕੱਚੇ ਨਿਵਾਸੀਆਂ ਵਾਸਤੇ temporary resident permit, work permit ਜਾਂ ਸਟੱਡੀ ਪਰਮਿਟ। M S P ਨਾਲ ਐਨਰੋਲਮੈਂਟ ਲਈ ਐਪਲੀਕੇਸ਼ਨ ਤੁਸੀਂ ਹੈਲਥ ਸਰਵਿਸਿਜ਼ ਦੀ ਮਿਨਿਸਟਰੀ ਦੀ ਵੈਬਸਾਈਟ ਤੋਂ ਲੈ ਸਕਦੇ ਹੋ। ਉੱਥੇ M S P ਦੀ ਫੀਸ ਬਾਰੇ ਵੀ ਜਾਣਕਾਰੀ ਹੈ। ਤੁਸੀਂ ਕਿੰਨੇ ਪੈਸੇ ਦੇਣੇ ਹਨ, ਇਹ ਤੁਹਾਡੀ ਆਮਦਨ ਤੇ ਨਿਰਭਰ ਕਰਦਾ ਹੈ। ਜਿੰਨੀ ਜਲਦੀ ਹੋ ਸਕਦਾ ਹੈ ਅਪਲਾਈ ਕਰ ਦਿਓ। ਹੈਲਥ ਇੰਸ਼ੋਰੈਂਸ ਸ਼ੁਰੂ ਹੋਣ ਲਈ ਤੁਹਾਨੂੰ ਤਿੰਨ ਮਹੀਨੇ ਇੰਤਜ਼ਾਰ ਕਰਨਾ ਪਵੇਗਾ। ਤੁਹਾਡੀ ਅਰਜ਼ੀ ਮਨਜ਼ੂਰ ਹੋਣ ਤੋਂ ਬਾਅਦ ਤੁਹਾਡਾ M S P card ਡਾਕ ਰਾਹੀਂ ਤੁਹਾਡੇ ਕੋਲ ਪਹੁੰਚ ਜਾਵੇਗਾ। ਜਦੋਂ ਵੀ ਡਾਕਟਰ, ਹਸਪਤਾਲ ਜਾਂ ਫਾਰਮੇਸੀ ਜਾਓ ਤਾਂ ਆਪਣਾ ਇਹ ਕਾਰਡ ਨਾਲ ਲੈ ਕੇ ਜਾਓ। ਵਧਾਈਆਂ, ਹੁਣ ਤੁਹਾਡੀ ਹੈਲਥ ਇੰਸ਼ੋਰੈਂਸ ਹੋ ਗਈ। M S P ਇਲਾਜ ਦੀਆਂ ਜ਼ਿਆਦਾਤਰ ਲੋੜਾਂ ਨੂੰ ਕਵਰ ਕਰਦੀ ਹੈ। ਜ਼ਿਆਦਾ ਜਾਣਕਾਰੀ ਲਈ ਕਿ ਕੀ ਕਵਰ ਨਹੀਂ ਹੁੰਦਾ, ਹੈਲਥ ਮਿਨਿਸਟਰੀ ਦੀ ਵੈਬਸਾਈਟ ਤੇ ਦੇਖੋ। B C ਵਿੱਚ ਦੋ ਕਿਸਮ ਦੇ ਡਾਕਟਰ ਹਨ, ਫੈਮਿਲੀ ਡਾਕਟਰ ਅਤੇ ਸਪੈਸ਼ਲਿਸਟ। ਜੇ ਤੁਹਾਨੂੰ ਕੋਈ ਤਕਲੀਫ ਹੈ ਤਾਂ ਫੈਮਿਲੀ ਡਾਕਟਰ, ਜਿਸ ਨੂੰ ਜਨਰਲ ਡਾਕਟਰ ਵੀ ਕਹਿੰਦੇ ਹਨ, ਨੂੰ ਤੁਸੀਂ ਸਭ ਤੋਂ ਪਹਿਲਾਂ ਮਿਲੋ। B C ਦੇ ਡਾਕਟਰਾਂ ਤੇ ਸਰਜਨਾਂ ਦੇ ਕਾਲਜ ਦੀ ਵੈਬਸਾਈਟ ਵਿੱਚ ਉਹਨਾਂ ਡਾਕਟਰਾਂ ਦੀ ਲਿਸਟ ਦਿੱਤੀ ਹੁੰਦੀ ਹੈ ਜੋ ਨਵੇਂ ਮਰੀਜ਼ ਸਵੀਕਾਰ ਕਰ ਰਹੇ ਹੁੰਦੇ ਹਨ। ਜੇ ਤੁਹਾਡਾ ਫੈਮਿਲੀ ਡਾਕਟਰ ਕੋਈ ਨਹੀਂ ਤਾਂ ਤੁਸੀਂ ਵਾਕ ਇਨ ਕਲੀਨਿਕ ਵਿੱਚ ਡਾਕਟਰ ਕੋਲ ਜਾ ਸਕਦੇ ਹੋ। ਇਹ ਕਲੀਨਿਕ ਟੈਲੀਫੋਨ ਦੀ ਕਿਤਾਬ ਵਿੱਚ ਡਾਕਟਰਾਂ ਦੀ ਲਿਸਟ ਥੱਲੇ ਅੱਠ ਸੌ ਗਿਆਰਾਂ ਤੇ ਫੋਨ ਕਰਕੇ ਜਾਂ ਇੰਟਰਨੈਟ ਤੇ ਹੈਲਥ ਕਲੀਨਿਕ B C ਦੀ ਵੈਬਸਾਈਟ ਤੋਂ ਲੱਭ ਸਕਦੇ ਹੋ। ਸਪੈਸ਼ਲਿਸਟ ਕੋਲ ਜਾਣ ਲਈ ਤੁਸੀਂ ਆਪਣੇ ਫੈਮਿਲੀ ਡਾਕਟਰ ਨੂੰ ਮਿਲ ਕੇ ਉਸ ਕੋਲੋਂ ਲਿਖਵਾਓ।
ਦੋ ਹਾਲਤਾਂ ਵਿੱਚ ਤੁਸੀਂ ਪ੍ਰਾਈਵੇਟ ਇੰਸ਼ੋਰੈਂਸ ਖਰੀਦਣ ਦੀ ਲੋੜ ਬਾਰੇ ਸੋਚ ਸਕਦੇ ਹੋ। ਜਦੋਂ ਤੁਸੀਂ ਪਹਿਲੀ ਵਾਰ B C ਵਿੱਚ ਆਉਂਦੇ ਹੋ ਅਤੇ Medical ਕਵਰ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਸਾਰੀਆਂ ਦਵਾਈਆਂ ਦੇ ਖਰਚੇ ਦੇ ਖੁਦ ਜ਼ਿੰਮੇਵਾਰ ਹੁੰਦੇ ਹੋ। ਤੁਸੀਂ ਤਿੰਨ ਮਹੀਨਿਆਂ ਦੇ ਇੰਤਜ਼ਾਰ ਦੇ ਸਮੇਂ ਲਈ Medical ਇੰਸ਼ੋਰੈਂਸ ਖਰੀਦ ਸਕਦੇ ਹੋ। ਜਿਹੜੀਆਂ ਡਾਕਟਰੀ ਸੇਵਾਵਾਂ M S P ਥੱਲੇ ਕਵਰ ਨਹੀਂ ਹੁੰਦੀਆਂ, ਜਿਵੇਂ ਕਿ ਦੰਦਾਂ ਲਈ, ਦਵਾਈ ਲਿਖਵਾਉਣ ਲਈ, ਪ੍ਰਾਈਵੇਟ ਹਸਪਤਾਲ ਦਾ ਕਮਰਾ ਅਤੇ ਐਂਬੂਲੈਂਸ, ਇਹਨਾਂ ਲਈ ਤੁਸੀਂ ਪ੍ਰਾਈਵੇਟ ਇੰਸ਼ੋਰੈਂਸ ਖਰੀਦ ਸਕਦੇ ਹੋ। ਟੈਲੀਫੋਨ ਦੀ ਕਿਤਾਬ ਵਿੱਚ ਇੰਸ਼ੋਰੈਂਸ ਥੱਲੇ ਜਾਂ ਇੰਟਰਨੈਟ ਤੇ ਇੰਸ਼ੋਰੈਂਸ ਦੇਣ ਵਾਲੇ ਲੱਭੋ। ਘੱਟ ਆਮਦਨ ਵਾਲੇ ਯੋਗ ਲੋਕਾਂ ਲਈ ਵੀ ਕੁਝ ਪ੍ਰੋਗਰਾਮ ਉਪਲਬਧ ਹਨ। ਜ਼ਿਆਦਾ ਮਦਦ, ਫਾਰਮਾਕੇਅਰ ਅਤੇ ਸਿਹਤਮੰਦ ਬੱਚੇ ਪ੍ਰੋਗਰਾਮਾਂ ਬਾਰੇ ਹੋਰ ਜ਼ਿਆਦਾ ਜਾਣਕਾਰੀ ਲਈ ਹੈਲਥ B C ਦੀ ਵੈਬਸਾਈਟ ਦੇਖੋ। ਜੇ ਇਲਾਜ ਦੀ ਫੌਰੀ ਲੋੜ ਹੋਵੇ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਜੇ ਤੁਹਾਡਾ ਕੋਈ ਸੀਰੀਅਸ ਐਕਸੀਡੈਂਟ ਹੋ ਜਾਵੇ ਜਾਂ ਐਮਰਜੈਂਸੀ ਹੋਵੇ ਤਾਂ ਨੇੜੇ ਦੇ ਹਸਪਤਾਲ ਦੇ ਐਮਰਜੈਂਸੀ ਵਿਭਾਗ ਵਿੱਚ ਜਾਓ। ਆਪਣਾ M S P care card ਅਤੇ ਜੇ ਜ਼ਰੂਰਤ ਹੋਵੇ ਤਾਂ ਦੁਭਾਸ਼ੀਆ ਨਾਲ ਲੈ ਜਾਓ। ਜੇ ਤੁਹਾਨੂੰ ਐਂਬੂਲੈਂਸ ਚਾਹੀਦੀ ਹੋਵੇ ਤਾਂ ਨੌਂ ਇੱਕ ਇੱਕ ਤੇ ਫੋਨ ਕਰੋ। ਨੌਂ ਇੱਕ ਇੱਕ ਨੂੰ ਕਿਵੇਂ ਫੋਨ ਕਰਨਾ ਹੈ, ਇਸ ਲਈ ਵੱਖਰੀ ਵੀਡੀਓ ਵਿੱਚ ਵਿਸਥਾਰ ਨਾਲ ਦੱਸਿਆ ਹੈ।